ਅੱਜ ਪੋਤਲੇਗ ਹੰਦਿਆਣਾ ਬਸਤੀ ਦੁਆਰੇ ਆਮ ਹੈ ਮੇਰਾ ਕੰਮ ਤੋਂ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਵਿਰੁੱਧ ਚੜਾਈ ਮੁਹਿੰਮ ਦੇ ਤਹਿਤ ਅੱਜ ਬਟੰਡਾ ਪੁਲਿਸ ਵੱਲੋਂ ਧੋਬੀਆਣਾ ਬਸਤੀ ਕਰੀ ਨਾ ਰਵਣਦੀਪ ਕੌਰ ਅਮਪਰੀ ਅਪੂ ਸਿੰਘ ਜਿਸ ਨੇ ਇੱਕ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਨੋਟਿਸ ਜਾਰੀ ਕਰਦੇ ਹੋਏ ਖਾਲੀ ਕਰਨ ਦਾ ਹੁਕਮ ਦਿੱਤਾ ਗਿਆ ਸੀਗਾ ਤੇ ਅੱਜ ਇੱਥੇ ਜਿਹੜੇ ਉਹਦੇ ਖਾਲੀ ਨਾ ਕਰਨ ਦੇ ਬਾਵਜੂਦ ਅਸੀਂ ਇੱਥੇ ਪੁਲਿਸ ਮਦਦ ਸਾਡੇ ਵੱਲ ਦਿੱਤੀ ਗਈ ਹੈ ਤੇ ਅੱਜ ਵੀ ਜੋ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਹੈ ਇਸ ਨੂੰ ਸਾਡੇ ਵੱਲੋਂ ਪੁਲਿਸ ਮਦਦ ਦੀ ਮਦਦ ਨਾਲ ਜਿਹੜਾ ਹੈਗਾ ਸਿਵਲ ਐਡਮਿਨਿਸਟ੍ਰੇਸ਼ਨਲ ਟਾਇਆ ਜਾਣਾ ਹੈ ਇਸ ਦੇ ਨਾਲ ਹੀ ਦੱਸਣਯੋਗ ਹੋਵੇਗਾ ਜਿਹੜੇ ਅਮਰਦੀਪ ਕੌਰ ਹੈ ਇਸ ਦੇ ਉੱਪਰ ਇੱਕ ਐਨਡੀਪੀਐਸ ਦਾ ਮਕਦਮਾ ਦਰਜ ਹੈ ਤੇ ਅਸੀਂ ਇੱਕ ਭੈਣ ਨੀਟੂ ਹੈਗੀ ਹੈ ਜਿਸ ਦੇ ਉੱਪਰ ਦੋ ਐਨਡੀਪੀਐਸ ਦੇ ਮਕਦਮੇ ਦਰਜ ਨੇ ਤੇ ਇਸ ਟਾਈਮ ਵੀ ਜਿਹੜੀ ਹੈਗੀ ਜੇਲ੍ਹ ਦੇ ਵਿੱਚ ਬੰਦ ਹੈ ਸੋ ਕੁੱਲ ਇਹਨਾਂ ਦੇ ਪਰਿਵਾਰ ਦੇ ਉੱਪਰ ਤਿੰਨ ਮਕਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇਥੇ ਠਾਇਆ ਜਾਣਾ ਤੇ ਨਾਲ ਸਾਡੇ ਵੱਲੋਂ ਪੁਲਿਸ ਤੋਂ ਦਿੱਤੀ ਗਈ ਹੈ ਤੇ ਬਠਿੰਡਾ ਪੁਲਿਸ ਵੱ ਜਿਸ ਦੇ ਵਿੱਚ 1768 ਕਰੋੜ ਦੇ ਕਰੀਬ ਸਾਰਾ ਤੋਂ 68 ਵਿਅਕਤੀ ਜਿਹੜੇ ਹੈਗੇ ਆ ਉਹ ਖੇਲ ਦੇ ਵਿੱਚ ਰੱਖੇ ਗਏ ਨੇ ਤੇ 2023 ਤੋਂ ਲੈ ਕੇ ਹੁਣ ਤੱਕ ਅਸੀਂ 14 ਕਰੋੜ ਦੇ ਕਰੀਬ ਪਰਪੜ ਜਿਹੜੀ ਹੈਗੀ ਫ੍ਰੀਜ਼ ਕਰਾਈ ਹੈ ਤੇ ਪਿਛਲੇ 1 ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ ਚਾਰ ਬਾਰੀ ਜਿਹੜੀ ਹੈਗੀ ਢੋਬੀਆਂ ਨਾ ਬਸਤੀ ਦੇ ਵਿੱਚ ਡੈਮੋਲੇਸ਼ਨ ਡਰਾਈਵ ਦੇ ਤਹਿਤ ਛੇ ਜਿਹੜੇ ਹੈਗੇ ਨੇ ਘਰ ਹੈਗੇ ਨੇ ਉਹਨਾਂ ਦੀ ਡੈਮੋਲੇਸ਼ਨ ਕੀਤੀ ਗਈ ਹੈ ਸੋ ਅੱਜ ਉਸੇ ਲੜੀ ਦੇ ਤਹਿਤ ਅੱਜ ਅਸੀਂ ਇੱਥੇ ਢੋਬੀਆਂ ਨਾ ਬਸਤੀ ਦੇ ਵਿੱਚ ਜਿਹੜੀ ਰਵਣ ਦੀ ਕੋਰ ਹੈ ਇਸ ਦੇ ਘਰ ਦੀ ਡੈਮੋਲੇਸ਼ਨ ਵਾਸਤੇ ਟੀਮ ਮੇਰੀ ਲਗਾਈ ਗਈ ਹੈ ਕਿੰਨੇ ਕਰੀ ਕਿਹੜੀਆਂ ਆਈਆਂ ਆ ਇਸ ਦੇ ਵਿੱਚ ਸਾਡੇ ਵੱਲੋਂ ਪੁਲਿਸ ਦੇ ਨਾਲ-ਨਾਲ ਜਿਹੜੀ ਫੋਟਾ ਦੀ ਟੀਮ ਹੈਗੀ ਹੈ ਨਾਲ ਹੀ ਜਿਹੜੇ ਹੈਗੇ ਸਿਵਲ ਪ੍ਰੋਸੀਜਨ ਵੱਲੋਂ ਤਹਿਸੀਲਦਾਰ ਸਾਹਿਬ ਮੌਕੇ ਤੇ ਡਿਊਟੀ ਮੈਜਿਸਟਰ ਤਨਾਦ ਨੇ ਤੇ ਜਿਹੜੇ ਹੈਗੇ ਹੋਰ ਵੀ ਪੁਲਿਸ ਦੇ ਅਧਿਕਾਰੀ ਜਿਹੜੇ ਹੈਗੇ ਮੌਕੇ ਤੇ ਤਨਾਦ ਕਿਤੇ ਸਰ ਇੱਕ ਮਕਾਨ ਹੈਗਾ ਹੋਰਾਂ ਤੇ ਵੀ ਕਾਰਵਾਈ ਹੈ ਅੱਜ ਜਿਹੜਾ ਹੈਗਾ ਇਹ ਰਵਣਦੀਪ ਪੌਰ ਦਾ ਜਿਹੜਾ ਇੱਕ ਮਕਾਨ ਹੈਗਾ ਜਿਸ ਤੇ ਕਬਜ਼ਾ ਕੀਤਾ ਇਸ ਦੀ ਡਿਮੋਲੀਸ਼ਨ ਡਰਾਈਵ ਦਾ ਜਿਹੜਾ ਹੈਗਾ ਕੀਤਾ ਜਾਣਾ ਸਰ ਇਸ ਏਸੀ ਗਲੀ ਚ ਕਈ ਵਾਰੀ ਬਿਖਾੜਟ ਆ ਚੁੱਕੀਆਂ ਲੱਗਦਾ ਹੈ ਵੀ ਇਸ ਲਈ ਕਾਫੀ ਚਿਰਾਂ ਨਾਲ ਸ਼ਕਲ ਕਰ ਰਹੇ ਨੇ ਇਹ ਕੋਤੋ ਬੀਆਣਾ ਬਸਤੀ ਦੇ ਵਿੱਚ ਜਿਹੜਾ ਹੌਟਸਪੌਟ ਸੀਗਾ ਕਾਫੀ ਜਿੰਦੇ ਵਿੱਚੋਂ ਡਰੱਗਸ ਦੇ ਕਾਫੀ ਮੁਕਦਮੇ ਦਰਜ ਹੋਏ ਨੇ ਤੇ ਕਾਫੀ ਜਿਹੜੇ ਬੰਦੇ ਹੈਗੇ ਨੇ ਇਸ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਇਸ ਟਾਈਮ ਵੀ ਬੈਠੇ ਨੇ ਸੋ ਇਹ ਹੌਟਸਪੌਟ ਦੇ ਨਾਲ ਨਾਲ ਇਹ ਤੋਂ ਕਾਫੀ ਸ਼ਿਕਾਇਤਾਂ ਵੀ ਮਿਲਦੀਆਂ ਸੀਗੇ ਤੇ ਇਹ ਜਿਹੜੀ ਗਲੀ ਨੰਬਰ 1 ਹੈਗੀ ਇਹ ਡਰੱਗਸ ਦੇ ਵਿੱਚ ਕਾਫੀ ਬਦਨਾਮ ਸੀਗੀ ਜਿਸ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿ ਪਿਛਲੀ ਵਾਰੀ ਦੋ ਮਕਾਨ ਜਿਹੜੇ ਹੈਗੇ ਨੇ ਇਸੇ ਗਲੀ ਦੇ ਵਿੱਚ ਢਾਏ ਗਏ ਸੀਗੇ ਤੇ ਅੱਜ ਵੀ ਜਿਹੜਾ ਹੈਗਾ ਇਸੇ ਗਲੀ ਦੇ ਵਿੱਚ ਜਿਹੜਾ ਲਮਨਦੀਪ ਪਾਰ ਹੈਗੀ ਜੋ ਡਰੱਗਸ ਦੇ ਵਿੱਚ ਰਿਲੇਟਿਡ ਹੈਗੀ ਹੈ ਇਸ ਦਾ ਘਟਾਉਣ